ਬਹੁਮਤ ਕਹਿ ਸਕਦੇ ਹਾਂ ਜਾਂ ਜ਼ਿਆਦਾ ਸੀਟਾਂ ਦੀ ਜਿਹੜੀ 13-0 ਦੀ ਗੱਲ ਹੋਈ ਸੀ, ਪਰ ਲੇਕਿਨ ਕੁਝ ਸੀਟਾਂ ਤੇ ਸੀਮਿਤ ਕੇ ਰਹਿੰਦੀ ਹੋਈ ਲੱਗ ਰਹੀ ਆ।
ਦੇਖੋ, ਇਸ ਤਰ੍ਹਾਂ ਹੁੰਦਾ ਕਿ ਹਰੇਕ ਇਲੈਕਸ਼ਨ ਨਾ ਜੀ ਡਿਫਰੈਂਟ ਹੁੰਦੀ ਹੈ। ਇਹਦੇ 'ਚ ਨੋ ਡਾਊਟ ਜਿਹੋ ਜਿਹਾ ਅਸੀਂ ਇਹ ਮੰਨ ਕੇ ਚੱਲਦੇ ਸੀਗੇ ਕਿ ਜਿਸ ਤਰੀਕੇ ਦੇ ਕੰਮ ਅਸੀਂ ਨਹੀਂ ਮੰਨ ਕੇ ਚੱਲਦੇ ਸੀ, ਲੋਕ ਕਹਿੰਦੇ ਸੀਗੇ ਕਿ ਜਿਸ ਤਰੀਕੇ ਦੇ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 2 ਸਾਲਾਂ 'ਚ ਕਰ ਦਿੱਤੇ, ਉਹ ਜਿਹੇ 70 ਸਾਲਾਂ ਦੇ ਵਿੱਚ ਕਿਸੇ ਨੇ ਸੋਚੇ ਵੀ ਨਹੀਂ ਸੀਗੇ। ਕੰਮਾਂ ਦੇ ਆਧਾਰ 'ਤੇ ਅਸੀਂ ਲੋਕਾਂ 'ਚ ਗਏ ਸੀਗੇ, ਪਰ ਡੈਫੀਨੇਟਲੀ ਜੇ ਐਜ਼ ਪਰ ਐਕਸਪੈਕਟੇਸ਼ਨ, ਜੇ ਉਮੀਦ ਮੁਤਾਬਕ ਰਿਜ਼ਲਟ ਨਹੀਂ ਕਿਤੇ ਆ ਰਹੇ ਹੈਗੇ ਜਾਂ ਕਮੀ ਪੇਸ਼ੀ ਰਹੀ ਹੈ, ਤੇ ਇਹਦੇ ਬਾਰੇ ਵਿਚਾਰ ਵਟਾਂਦਰਾ ਜਿਹੜਾ ਉਹ ਪਾਰਟੀ ਦੀ ਟੌਪ ਲੀਡਰਸ਼ਿਪ ਹੈ ਜਿਹੜੀ ਉਹ ਕਰੂਗੀ। ਔਰ ਮੈਂ ਤਾਂ ਇਹ ਮੰਨ ਕੇ ਚੱਲਦਾ ਕਿ ਕਦੇ ਵੀ ਦੇਖੋ, ਜਿੱਤਾਂ ਹਾਰਾਂ ਨੇ ਜਿਹੜੀਆਂ ਤੁਸੀਂ ਰਾਜਨੀਤੀ ਕਰਨੀ, ਇਲੈਕਸ਼ਨ ਲੜਨੀਆਂ ਨੇ, ਜਿੱਤਾਂ ਹਾਰਾਂ ਚੱਲਦੀਆਂ ਰਹਿਣੀਆਂ ਨੇ। ਮੇਰਾ ਇਹ ਮੰਨਣਾ ਹੈ ਕਿ ਜਿੱਤ ਨੂੰ ਕਦੇ ਦਿਮਾਗ 'ਤੇ ਨਾ ਚੜਾਓ ਤੇ ਹਾਰ ਨੂੰ ਕਦੇ ਦਿਲ 'ਤੇ ਨਾ ਲਾਓ। ਸੋ ਇਸ ਕਰਕੇ ਇਹ ਕੋਈ ਇੰਨਾ ਲੰਮਾ ਚੌੜਾ ਫਰਕ ਨਹੀਂ ਪੈਂਦਾ ਹੈਗਾ। ਹਾਂ, ਡੈਫੀਨੇਟਲੀ ਜੇ ਐਜ਼ ਪਰ ਐਕਸਪੈਕਟੇਸ਼ਨ ਕਿਤੇ ਨਹੀਂ ਰਿਜ਼ਲਟ ਆਏ ਹੈਗੇ, ਉਹਦੇ ਬਾਰੇ ਕੋਈ ਨਾ ਕੋਈ ਵਿਚਾਰ ਚਰਚਾ ਜਿਹੜੀ ਜ਼ਰੂਰ ਹੋਊਗੀ।
ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਹਨਾਂ ਦਿੱਗਜ ਚਿਹਰੇ, ਵਿਰੋਧੀ ਤੁਹਾਡੇ ਤੇ ਇਲਜ਼ਾਮ ਲਾਉਂਦੇ ਸੀ ਕਿ ਇਹਨਾਂ ਨੇ ਕੈਬਨਿਟ ਮੰਤਰੀ ਮੈਦਾਨ ਦੇ ਵਿੱਚ ਉਤਾਰੇ ਨੇ, ਤਾਂ ਕਈ ਕੈਬਨਿਟ ਮੰਤਰੀਆਂ ਦੀ ਜਿਹੜੀ ਕਿਸਮਤ ਆ ਉਹ ਵੀ ਦਾਅ ਤੇ ਲੱਗੀ।
ਹਾਂ, ਤੇ ਫਿਰ ਇਹਦੇ 'ਚ ਦੇਖੋ, ਇਲੈਕਸ਼ਨਾਂ ਦੇ ਵਿੱਚ ਹਰੇਕ ਪਾਰਟੀ ਜਿਹੜੀ ਆਪਦਾ ਬੈਸਟ ਫੁੱਟ ਫਾਰਵਰਡ ਰੱਖਦੀ ਹੈ ਵੀ ਜਿਹੜਾ ਸਭ ਤੋਂ ਮਜ਼ਬੂਤ ਵਿਨੇਬਲ ਕੈਂਡੀਡੇਟ ਲੱਗਦਾ ਹੋਵੇ, ਉਹ ਚਾਹੇ ਕੋਈ ਛੋਟੇ ਤੋਂ ਛੋਟਾ ਵਰਕਰ ਹੋਵੇ ਤੇ ਚਾਹੇ ਕੋਈ ਐਮਐਲਏ ਮੰਤਰੀ ਹੋਵੇ, ਉਹ ਉਤਾਰਦੀ ਹੈ। ਸਾਡੀ ਪਾਰਟੀ ਨੂੰ ਜੋ ਠੀਕ ਲੱਗਿਆ, ਜੇ ਤੁਸੀਂ ਸਾਡੀ ਗੱਲ ਕਰਦੇ ਹੋ, ਅਸੀਂ ਸਰਕਾਰ 'ਚ ਹਾਂ, ਅਸੀਂ ਮੰਤਰੀ ਉਤਾਰਤੇ। ਕਾਂਗਰਸ ਆਪੋਜੀਸ਼ਨ ਦੇ ਵਿੱਚ ਹੈ, ਕਾਂਗਰਸ ਨੇ ਕੌਣ ਉਤਾਰੇ? ਉਹਨਾਂ ਕੋਲ ਮੰਤਰੀ ਤਾਂ ਕੋਈ ਹੈ ਨਹੀਂ। ਉਹਨਾਂ ਨੇ ਆਪਦੇ ਪਾਰਟੀ ਦੇ ਪ੍ਰਧਾਨ ਉਤਾਰਤੇ, ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਉਤਾਰਤਾ, ਉਹਨਾਂ ਨੇ ex deputy CM Sukhjinder Randhawa ਉਤਾਰਤੇ, ਉਹਨਾਂ ਨੇ ex chief minister Charanjit Singh Channi ਉਤਾਰਤੇ। ਸੋ ਇਹ ਐਲੀਗੇਸ਼ਨ ਇਕੱਲੇ ਸਾਡੇ ਤੇ ਕਿਉਂ ਕਿ ਅਸੀਂ ਸਿਟਿੰਗ ਮੰਤਰੀ ਉਤਾਰਤੇ? ਉਹਨਾਂ ਨੇ ਵੀ ਤਾਂ ਆਪਦੇ ਐਕਸ ਸੀਐਮ ਤੋਂ ਲੈ ਕੇ ਐਕਸ ਡਿਪਟੀ ਸੀਐਮ ਤੋਂ ਲੈ ਕੇ ਪਾਰਟੀ ਪ੍ਰਧਾਨ ਤੋਂ ਲੈ ਕੇ ਸਾਰੇ ਖੱਬੀ ਖਾਨ ਜਿੰਨੇ ਸੀਗੇ ਉਹ ਸਾਰੇ ਉਤਾਰਤੇ। ਸੋ ਮੇਰੇ ਕਹਿਣ ਦਾ ਮਤਲਬ ਹੈ, ਇਹ 'ਚ ਕਿਸੇ ਦੂਜੀ ਪਾਰਟੀ ਦੇ ਉੱਪਰ ਕਿੰਤੂ ਪਰੰਤੂ ਕਿਸੇ ਨੂੰ ਨਹੀਂ ਕਰਨਾ ਚਾਹੀਦਾ ਹੈਗਾ। ਹਰ ਪਾਰਟੀ ਆਪਦਾ, ਇਹਨੂੰ ਕਹਿੰਦੇ ਨੇ ਬੈਸਟ ਫੁੱਟ ਫਾਰਵਰਡ, ਕਿ ਜਿਹੜਾ ਤੁਹਾਡਾ ਸਭ ਤੋਂ ਮਜ਼ਬੂਤ ਕੈਂਡੀਡੇਟ ਹੈ ਤੁਸੀਂ ਉਹ 'ਤੇ ਦਾਅ ਖੇਡੋ।